ਤੇ ਨਵੀਂ ਚੀਜ਼ ਦੱਸ ਦਿਓ ਇੰਨਾ ਝਾੜੂ ਵਾਲਿਆਂ ਦੀ ਇੱਕ ਨਵੀਂ ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ ਪਿਆਕ ਲੈਂਦੀ ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿੰਨੇ ਸਾਰੇ ਵਿਆਹ ਕਰਾਈ ਜਾਂਦੇ ਬਸ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਐ ਆ ਕੀ ਰੱਖਦਾ ਫੌਜ ਰੱਖਦਾ ਹੁਣ ਫੌਜ ਮੈਨੂੰ ਦੱਸਦੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ ਆ ਤਾਂ ਦਿੱਲੀ ਲੈਣ ਲੱਗੇ ਦਿਹਾੜੀ ਲੈਣ ਲੱਗੇ ਲੋਕਾਂ ਤੋਂ ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਐਮਐਲਏ ਕਹਿੰਦੇ ਲਾਇਕ ਹੈ ਆ ਝਾੜੂ ਵਾਲੇ ਦੀ ਬਿਮਾਰੀ ਇੱਧਰੋਂ ਚੱਲੀ ਸੀ ਮੱਲਾ ਦਾ ਸੰਗਰੂਰ ਬਨਾਲਾ ਸੁਨਿਹਾਲ ਸਿੰਘ ਵਾਲਾ ਇੱਧਰ ਵੀ ਇੱਥੇ ਕੋਈ ਸਪਰੇਅ ਸਪੂ ਕਰਦੇ ਉਹ ਵੱਜਾਂਗੇ ਆਪਾਂ ਇੱਥੋਂ ਹੀ ਕਰ ਲੀਏ ਗੁਆਂਤਮਾਨ ਆ ਮੁੱਖ ਮੰਤਰੀ ਕਹਿੰਦੇ ਲਾਇਕ ਹੈ ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਪੁੱਛਣਾ ਛੋਣਾ ਹੈ ਦੇਖੋ ਇੰਨਾ ਠੀਠ ਹੈ ਇੰਨਾ ਬਦਨਾਮ ਕਰਤਾ ਪੰਜਾਬ ਨੂੰ ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਡੀ ਵੱਡੀ ਬੇਇੱਜ਼ਤੀ ਮੁੱਖ ਮੰਤਰੀ ਦੀ ਹੈ ਝਾੜੂ ਵਾਲੇ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਖਬੀਰ ਸਿੰਘ ਬਾਦਲ ਬਾਦਲ ਪ੍ਰਵਾਦ ਤੇ ਕਾਲੀ ਦਲ ਹੋਰ ਕੋ ਕੋਲਦੀ ਨਹੀਂ ਕਾਂਗਰਸੀ ਵੀ ਸੁਖਬੀਰ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਣ ਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੋਈ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਰਾਬ ਤਾਂ ਕਹੁੰਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਕਾਲੀ ਦਲ ਨੂੰ ਖਤਮ ਕਰਦਾ ਹੋਗੇ ਤਾਂ ਤਾਂ ਹੋਣਗੇ ਮੈਂ ਕਿ ਵੀ ਬੈਠਿਆ ਤੇ ਨੌਜਵਾਨੀ ਬੈਠਿਆ ਆਪਾਂ 75 ਸਾਲ ਪੁੱਲ ਗਏ ਆਪਾਂ ਪਿਛਲੇ 40 ਸਾਲ ਹੀ ਦੇਖ ਲੀਏ 45 ਸਾਲ ਹੀ ਦੇਖ ਲੀਏ ਬਹੁਤ ਹੁੰਦਾ 40 45 ਸਾਲ ਪਿਛਲੇ 40 45 ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ ਪੰਜਾਬ ਤੇ ਕੀ ਬਣ ਗਿਆ ਕਿਤੇ ਤੁਸੀਂ ਹਿਸਾਬ ਜੋੜਿਆ ਨਹੀਂ ਪਿਛਲੇ 45 ਸਾਲਾਂ ਚ 40 ਸਾਲਾਂ ਤਕਰੀਬਨ 22 23 ਸਾਲ ਥੋੜੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ ਹੈ 10 ਸਾਲ ਕਾਂਗਰਸ ਦਾ ਰਾਜ ਰਿਹਾ ਹੈ ਆ 3 ਸਾਲ ਆ ਝਾੜੂ ਵਾਂਦੇ ਹੋ ਜਿਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ ਟਿਊਬਵਲ ਕਨੈਕਸ਼ਨ ਔਨ ਕਰਦੇ ਹੋ ਉਹ ਟਿਊਬਵਲ ਬਣਾ ਦਿੱਤਾ ਕਿਨੇ ਕਨੈਕਸ਼ਨ ਉਹਦੇ بجلی ਕਿਨੇ ਮaaf ਕੀਤੀ ਥੋੜੀ ਆਪਣੀ ਮਾਂ ਪਾਰਟੀ ਕਾਲੀ ਦਲ ਨੇ ਖੋੜੇ ਖਾਲਿਆਂ ਪੱਕੇ ਕਿਨੇ ਬਣਾਏ ਅਕਾਲੀ ਦਲ ਨੇ ਅੰਡਰਗਰਾਉਂਡ ਪਾਈਪਾਂ ਕਿਵੇਂ ਪਾਈਆਂ ਅਕਾਲੀ ਦਲ ਨੇ ਆ ਕਸ਼ੀਆਂ ਕਿਨੇ ਕੱਡੀਆਂ ਅਕਾਲੀ ਦਲ ਨੇ ਨਹਿਰਾਂ ਕਿਹੜੀਆਂ ਕੱਡੀਆਂ ਅਕਾਲੀ ਦਲ ਨੇ ਡੈਮ ਕਿਨੇ ਬਣਾਏ ਅਕਾਲੀ ਦਲ ਨੇ ਥਰਮਲ ਪਲਾਂਟ ਕਿਨੇ ਬਣਾਏ ਅਕਾਲੀ ਦਲ ਨੇ ਆ ਸਰਕਾਰ ਕਿਨੇ ਬਣਾਈਆਂ ਲਿੰਕ ਰੋਡਾਂ ਕਿਨੇ ਬਣਾਈਆਂ ਇਤਿਹਾਸ ਦੇਖ ਲਓ ਕਿਨੇ ਇਹਨਾਂ ਦੇ ਅਕਾਲੀ ਦਲ ਦੇ ਬਿਗਾਰੇ ਇੱਕ ਨਿਸ਼ਾਨੀ ਨਹੀਂ ਹੋ ਤੁਹਾਨੂੰ ਅੱਜ ਕਣਕ ਦੇ ਝੋਨਾ ਪਹਿਲੇ ਰੁੱਲਦਾ ਹੁੰਦਾ ਸੀ ਆ ਐਮਐਸਬੀ ਕਣਕ ਦੇ ਝੋਨੇ 'ਚ ਦੂ ਆਉਣ ਵਾਲਾ ਅਕਾਲੀ ਦਲ ਹੈ ਜਿਹੜੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਲਾ ਕੇ ਦਵਾਈ ਆ ਮੰਣੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆ ਆ ਮੰਡੀਆਂ ਬਣਾਉਣ ਵਾਲਾ ਕੌਣ ਹੈ ਕਾਲੀ ਦਲ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣ ਹੈ ਕਾਲੀ ਦਲ ਸ਼ਗਨ ਦੇ ਸਕੀਮ ਦੇਣ ਵਾਲਾ ਕੌਣ ਹੈ ਕਾਲੀ ਦਲ ਪੈਨਸ਼ਨ ਸਕੀਮ ਦੇਣ ਵਾਲਾ ਕੌਣ ਹੈ ਕਾਲੀ ਦਲ ਐਸੀ ਬੱਚਿਆਂ ਨੂੰ ਪੜਾਉਣ ਵਾਲਾ ਸਕਾਲਰਸ਼ਿਪ ਦੇਣ ਵਾਲਾ ਕਾਲੀ ਦਲ ਤੇ ਆ ਕਾਂਗਰਸ ਦਾ 10 ਸਾਲ ਰਿਹਾ 12 ਸਾਲ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਨਿਸ਼ਾਨੀ ਇੱਕ ਨਿਸ਼ਾਨੀ ਤਦ ਪਰ ਫਿਰ ਵੀ ਕਾਂਗਰਸ ਨੂੰ ਵੋਟਾਂ ਸਰਕਾਰਾਂ ਮਨਾ ਦਿੰਦੇ ਆ ਆ ਝਾੜੂ ਵਾਲੇ ਤੁਸੀਂ ਦੇਖੋ ਆਪਣੇ ਤੋਂ ਸਿਆਣੇ ਖਾਲਸਾ ਜੀ ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਆ ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ ਦੇਖੋ ਆ ਗੁਜਰਾਤ ਜਾ ਕੇ ਦੇਖੋ ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ ਇਸ ਮੋਦੀ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਹੈ ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ ਕਹਿੰਦਾ ਲੋੜ ਹੀ ਨਹੀਂ ਸਾਨੂੰ ਸਾਨੂੰ ਮੋਦੀ ਬਹੁਤ ਹੋ ਹੈ ਤੁਸੀਂ ਆ ਥੱਲੇ ਜਾ ਕੇ ਦੇਖੋ ਤਾਮਿਲ ਲਾਲੂ ਚ ਕੇਰਲਾ ਜਾ ਕੇ ਦੇਖੋ ਆਂਧਰਾ ਜਾ ਕੇ ਦੇਖੋ ਉਹਨਾਂ ਨੇ ਆਪਣੀ ਖੇਤਰੀਆ ਪਾਰਟੀਆਂ ਨੂੰ ਰੱਖਿਆ ਨੈਸ਼ਨਲ ਪਾਰਟੀਆਂ ਨੂੰ ਨਹੀਂ ਬੰਦ ਕੀਤਾ ਉਹਨਾਂ ਨੇ ਆਪਣੀ ਬੋਲੀ ਸੰਭਾਲੀ ਐ ਆਪਣਾ ਕਲਚਰ ਸੰਭਾਲ ਲਿਆ ਨੈਸ਼ਨਲ ਪਾਰਟੀਆਂ ਵੰਡ ਨਿੰਦੇ ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ ਆ ਝਾੜੂ ਵਾਲੇ ਇੱਥੇ ਜਿਵੇਂ ਝੂਠ ਥੋੜੇ ਬੋਲੇ ਅਸੀਂ ਆ ਪੰਜ ਛੇ ਸੂਬਿਆਂ 'ਚ ਬੋਲ ਕੇ ਆਏ ਤੇ ਕੀ ਹੋਇਆ ਕਿੰਨੀਆਂ ਵੋਟਾਂ ਪਈਆਂ ਨੋਟਾ ਹੁੰਦਾ ਨਾ ਜਿਹੜਾ ਜਿੱਤੇ ਉਹਦੇ ਤੋਂ ਵੀ ਘੱਟ ਮੈਂ ਇੱਕ ਦਿਨ ਹਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੀ ਸੀ ਮੈਂ ਮਾਚਲ ਦੇ ਗਿਆ ਇੱਕ ਬੋਰਡ ਲੱਖਿਆ ਕੇਜਰੀਵਾਲ ਦਾ ਉੱਥੇ ਲਿਖਿਆ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਤੇ ਹਰ ਔਰਤ ਨੂੰ ਦਊਂਗਾ ਮੈਂ 1000 ਰੁਪਿਆ ਮੈਂ ਉਹ ਗੱਡੀ ਰੋਕੀ ਤੇ ਮੈਂ ਉੱਥੇ ਬੋਰਡ ਦੇ ਉੱਤੇ ਜਿੱਥੇ ਲਿਖਿਆ ਸੀ ਹਰ ਔਰਤ ਨੂੰ ਦਊਂਗਾ 1000 ਰੁਪਿਆ ਉੱਤੇ ਇੱਕ ਲਾਈਨ ਹੋਰ ਸੀ ਜਿਹੜੀ ਦਿਖ ਨਹੀਂ ਰਹੀ ਸੀ ਉਹ ਛੋਟੀ ਲਿਖੀ ਸੀ ਮੈਂ ਗੱਡੀ ਰੋਕ ਕੇ ਬੋਰਡ ਕੋਲੇ ਗਿਆ ਮੈਂ ਕਿ ਫੋਟੋ ਵੀ ਮੇਰੇ ਕੋਲੇ ਹੈਗੀ ਹੈ ਉੱਤੇ ਲਿਖਿਆ ਸੀ ਜੇ ਸੈਂਟਰ ਸਰਕਾਰ ਪੈਸਾ ਦੇ ਤੋ ਫਿਰ ਦੇਵਾਂਗੇ ਮੈਂ ਪੁੱਛਣਾ ਚਾਹਣਾ ਹੈ ਨਿਆਲ ਸਿੰਘ ਵਾਲਿਓ ਵਾਲਿਓ ਆ ਝਾੜੂ ਵਾਲੇ ਕਿੱਥੇ ਦਿਖਿਏ ਆ ਜਿਹੜੇ ਕੰਦਾ ਤੇ ਲਿਖਿਆ ਹੁੰਦਾ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਝਾੜੂ ਦੇ ਦਿਓ ਕਿੱਥੇ ਆ ਕੇਜਰੀਵਾਲ ਆਪਣੇ ਘੜੇ ਪੈ ਗਏ ਕਿੱਥੇ ਆ ਕੇਜਰੀਵਾਲ ਕਿੱਥੇ ਭਗਵੰਤ ਮਾਨ ਇੱਥੇ ਹੜ ਆ ਗਏ ਕਿੱਥੇ ਆ ਕੇਜਰੀਵਾਲ ਇੱਥੇ ਨਰਮਾ ਤਬਾਹ ਹੋ ਗਿਆ ਝੋਨਾ ਫਸਲ ਖਰਾਬ ਹੋ ਗਈ ਕਿੱਥੇ ਆ ਕੇਜਰੀਵਾਲ ਕਿੱਥੇ ਝਾੜੂ ਵਾਲ ਕਿੱਥੇ ਭਗਵੰਤ ਮਾਨ ਤੇ ਤੁਸੀਂ ਯਾਦ ਕਰੋ ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ ਗੜੇ ਰਾਤ ਨੂੰ ਪੈ ਜਾਂਦੇ ਤੁਸੀਂ ਆਪਣੇ ਖੇਤ ਜੁਰੇ ਜਾਣ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਤੇ ਹੁੰਦੇ ਸੀ ਲੀਡਰ ਲੀਡਰ ਬੰਨਾ ਬਹੁਤ ਔਖਾ ਹੈ ਇਕ ਰਾਤ ਜੀ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ ਲੀਡਰ ਬੰਦਾ ਬੰਦਾ ਪੀੜੀਆਂ ਟੱਪ ਜਾਂਦੀਆਂ ਹੈ ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜੀਆਂ ਟੱਪ ਜਾਂਦੀਆਂ ਹੈ ਬਾਪੂ ਪਾਦਲ ਨੇ 70 ਸਾਲ 103 ਸਾਲ ਆਕਾਲੀ ਦਲ ਦੇ ਇਤਿਹਾਸ ਵਿੱਚ 70 ਸਾਲ ਆਕਾਲੀ ਦਲ ਦੀ ਸੇਵਾ ਕੀਤੀ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ 70 ਸਾਲ 40 ਸਾਲ ਤੱਕ ਵਾਹੀ ਕੀਤੀ ਆਪਾਂ ਬਾਰ-ਬਾਰ ਉਹਨਾਂ ਨੂੰ ਯਾਦ ਕਿਉਂ ਕਰਦੇ ਆ ਕਿਉਂਕਿ ਉਹ ਜਵਾਨ ਤੇ ਪੱਕੇ ਸੀ ਆਕਾਲੀ ਦਲ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਆ ਸਾਡਾ ਘਰ ਹੈ ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ ਅਸੀਂ ਕਿਤੇ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਆ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਜੋ ਮਰਜ਼ੀ ਝੂਠ ਬੋਲੋ ਅਗਲੀ ਵਾਰ ਦੁਕਾਨ ਬੰਦ ਕਰਕੇ ਹੋਰ ਕਿਤੇ ਚੱਲ ਪੈਣਗੇ ਤੁਸੀਂ ਕਹਿੰਦੇ ਆ ਕਾਂਗਰਸੀਆਂ ਨੂੰ ਕੋਈ ਫਿਕਰ ਹ ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਦੇਖੋ ਇੰਨਾ ਠੀਠ ਹੈ ਇੰਨਾ ਬਦਨਾਮ ਕਰਤਾ ਪੰਜਾਬ ਨੂੰ ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ ਤੇ ਨਹੀਂ ਠੀਕ ਕੋਈ ਗੱਲ ਨਹੀਂ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਐ ਆ ਕੀ ਲੱਗਦਾ ਫੌਜ ਲੱਗਦਾ ਹੁਣ ਫੌਜ ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ ਮੈਂ ਸਹੀ ਦੱਸਾਂ ਲੋਟਰੀ ਕੱਢਦੀ ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮੀਨਾ ਲੈਂਦੇ ਸੀ ਆ ਤਾਂ ਦਿੱਲੀ ਲੈਣ ਲੱਗ ਗਏ ਅੜੀ ਲੈਣ ਲੱਗ ਗਏ ਲੋਕਾਂ ਤੋਂ ਕੋਈ ਮੁਖਮੰਤ ਇਹਨਾਂ ਦੇ ਐਮਐਲਏ ਐਮਐਲਏ ਕਹਿੰਦੇ ਲਾਇਕ ਹੈ ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ ਆ ਭਗਵਾਨਤਮਾਨ ਸਾਥੀ ਹੈ ਅੱਜ ਕੀ ਹੋ ਰਿਹਾ ਰੋਜ ਕਹਿਤੀ ਰੋਜ ਮਾਰਡਰ ਹੋ ਰਿਹਾ ਲੁੱਟਿਆ ਜਾ ਰਿਹਾ ਆ ਪਰਸੋ ਜੋਥੇ 17 18 ਬਦੁਖਾ ਹੀ ਲੁੱਟ ਕੇ ਲੈ ਗਏ ਗੈਂਗਸਟਰ ਰਾਜ ਕਰ ਰਹੇ ਹੈ ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ ਵਪਾਰੀ ਹੈ ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਹੁੰਦੇ ਸੀ ਆਪਾਂ ਆਪਣਾ ਨੁਕਸਾਨ ਕਰ ਲਿਆ ਆਪਣਾ ਨੁਕਸਾਨ ਕਰ ਲਿਆ ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ ਬਹੁਤ ਲੇਟ ਹੋ ਜਾਊਗਾ ਇੱਕ ਨਵੀਂ ਚੀਜ਼ ਦੱਸ ਦੋ ਇੰਨਾ ਝਾੜੂ ਵਾਲਿਆਂ ਦੀ ਇੱਕ ਨਵੀਂ ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ ਪਿਆ ਕਰਦੀ ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿੰਨੇ ਸਾਰੇ ਵਿਆਹ ਕਰਾਈ ਜਾਂਦੇ ਬਸ ਸਾਰਿਆਂ ਦੇ ਮੱਲੇ ਦਾ ਵਿਆਹ ਹੋ ਜਾਣਾ ਐਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ ਆ ਝਾੜੂ ਵਾਲੇ ਦੀ ਬਿਮਾਰੀ ਇੱਧਰੋਂ ਚੱਲੀ ਸੀ ਮੱਲਾ ਦਾ ਸੰਗਰੂਰ ਬਨਾਲਾ ਹਰ ਹਾਲ ਸਿੰਘ ਵਾਲਾ ਇੱਧਰ ਦੀ ਉਹ ਇੱਥੇ ਕੋਈ ਸਪਰੇਅ ਸਪੂ ਕਰਦੇ ਉਹ ਵੱਜਾਂਗੇ ਆਪਾਂ ਇੱਥੋਂ ਹੀ ਕਰ ਲੀਏ ਦੇਖੋ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਕਾਲੀ ਦਲ ਨੂੰ ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ੇ ਹੋ ਗਏ ਉਹ ਤੱਕ ਹਜ਼ੂਰ ਸਾਹਿਬ ਤੇ ਤੱਕ ਤੱਕ ਵੱਡਾ ਸਾਹਿਬ ਦੀ ਕਮੇਟੀ ਤੇ ਕਬਜ਼ੇ ਹੋ ਗਏ ਉਹ ਤੱਕ ਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਜੀ ਤੇ ਤੁਹਾਡੇ ਗੁਰੂ ਕੈਂਜੀਪੀਸੀ ਤੁਹਾਡੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ ਦੇਖੋ ਇੰਨੀ ਹਿੰਮਤ ਹੋ ਗਈ ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ ਤੇ ਐਜੀਪੀਸ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ ਹਰਿਆਣੇ ਦੀ ਵੋਟਾਂ ਪੜੀਆਂ ਨਹੀਂਆਂ ਸੀ ਤੁਸੀਂ ਦੇਖਿਆ ਵੋਟਾਂ ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ ਆਪਣੇ ਬੰਦੇ ਬਣਾ ਲਏ ਉਹਨਾਂ ਨੂੰ ਪਤਾ ਕਿ ਆਪਾਂ ਤਾਕਤ ਗੁਰੂ ਆਪਣੇ ਖਾਲਸਾ ਪੰਥ ਦੀ ਤਾਕਤ ਹੈ اپنی एकता ਆਪਣੀ ਜਿਹੜੀ ਤਾਕਤ ਆ ਗੁਰੂ ਘਰਾਂ ਤੋਂ ਆਪ ਨੂੰ ਤਾਕਤ ਮਿਲਦੀ ਹੈ ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਕੇ ਥੋੜੇ ਘੜਾਂ ਵਿੱਚ ਵੜ ਕੇ ਤੇ ਉਦੋਂ ਜਾਗੋਗੇ ਆ ਜਿਹੜਾ ਆਉਂਦਾ ਤੁਸੀਂ ਬਿਆਨ ਪੜ੍ਹ ਲਓ ਝਾੜੂ ਵਾਲੇ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਖਬੀਰ ਸਿੰਘ ਬਾਦਲ ਬਾਦਲ ਪ੍ਰਵਾਦ ਤੇ ਕਾਲੀ ਦੀ ਹੋਰ ਕੋਈ ਬੋਲਦੀ ਨਹੀਂ ਗਈ ਕਾਂਗਰਸੀ ਵੀ ਸੁਖਬੀਰ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੋਈ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਰਾਬ ਤਾਂ ਬੋਲਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਕਾਲੀ ਦਲ ਨੂੰ ਖਤਮ ਕਰਦਾ ਹੋਗੇ ਤਾਂ ਤਾਂ ਹੋ ਗਏ ਪਿਛਲੇ 7-8 ਸਾਲ ਬਰਬਾਦ ਕਰ ਦਿੱਤੇ ਆਪਾਂ 7-8 ਸਾਲ 7-8 ਸਾਲ ਕਿਵੇਂ ਤਰੱਕੀ ਚੱਲ ਰਹੀ ਸੀ ਤੁਸੀਂ ਮੈਂ ਆਪ ਕਹਿੰਦਾ ਤੁਸੀਂ ਆਪਣੇ ਨਿਹਾਲ ਸਿੰਘ ਵਾਲੇ ਵਾਲੇ ਮੋਗੇ ਵਾਲੇ ਆਪਣੇ ਜਿੰਨੇ ਹਲਕੇ ਪਾਕਾ ਬਣਾਣਾ ਸਾਰੇ ਜਿੰਨੇ ਤੁਸੀਂ ਚਾਰੋਂ ਤਰਫੋਂ ਦੇਖ ਲਓ ਜੋ ਕੁਝ ਵੀ ਬਣਿਆ ਜੋ ਕੁਛ ਵੀ ਕੀਤਾ ਤੁਹਾਡੀ ਆਪਣੀ ਮਾਂ ਪਾਰਟੀ ਨੇ ਕੀਤਾ ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਆਈ ਬੇਨਤੀ ਕਰਨਾ ਆ ਬਚਾ ਲਓ ਆਪਣੇ ਪੰਜਾਬ ਨੂੰ ਬਚਾ ਲੋ ਆ ਤੁਹਾਡੇ ਦੇ ਮੋਢਿਆਂ ਤੇ ਜੰਗਰੀ ਹੈ ਜੇ ਗਲਤ ਫੈਸਲਾ ਬਾਰ ਬਾਰ ਕਰਦੇ ਰਹੇ ਤੇ ਪੰਜਾਬ ਡੁੱਬ ਗਿਆ ਫਿਰ ਐ ਨਾ ਕਿਉ ਆ ਕਿਉਂ ਡੁੱਬਿਆ ਫਿਰ ਆਪਾਂ ਹਿੱਸੇਦਾਰ ਹੋਵਾਂਗੇ ਭਾਗੀਦਾਰ ਹੋਵਾਂਗੇ ਡੋਬਣ ਵਾਸਤੇ ਜੇ ਪੰਜਾਬ ਡੁੱਬ ਗਿਆ ਕਮਜ਼ੋਰ ਹੋ ਗਿਆ ਇੱਥੇ ਬੁਰਾ ਹਾਲ ਹੋ ਗਿਆ ਆਪਣੀਆਂ ਅਗਣੀਆਂ ਪੀੜੀਆਂ ਦਾ ਕੀ ਬੜੂਗਾ ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ ਰੇਣਾ ਇੱਥੇ ਹੈ ਜੇ ਰੇਣਾ ਇੱਥੇ ਹੈ ਘਰ ਆਪਣਾ ਇੱਥੇ ਹੈ ਤੇ ਕਿਉਂ ਆਪ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ ਨੇ ਹਲੇ ਤੱਕ ਨਹੀਂ ਪਛਾਨਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ ਅਕਾਲੀ ਦਲ ਤੋਂ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਆ ਉਹਨਾਂ ਨਾਲ ਕੋਈ ਲਗਾ ਨਹੀਂ ਤੁਹਾਡੀ ਆਪਣੀ ਮਾਂ ਪਾਪੀ ਅਕਾਲੀ ਦਲ ਹੈ ਖੇਤਰੀ ਪਾਰਟੀ ਹੈ ਤੁਹਾਡੇ ਵਾਸਤੇ ਜਿਉਂਦੀ ਹੈ ਤੁਹਾਡੇ ਵਾਸਤੇ ਮਰਦੀ ਹੈ ਥੋੜੇ ਹੱਥੇ ਆਪਣੀ ਫੌਜ ਨੂੰ ਤਗੜਾ ਕਰ ਲੋ ਜਾਂ ਕਮਜ਼ੋਰ ਕਰ ਲੋ ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ ਤੁਹਾਡੀ ਤਾਕਤ ਬਣੂਗੀ ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਦੀ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਦੀ ਕਰਿਆ ਸੀ ਕਬੱਡੀ ਦਾ ਕਹ ਲਿਓ ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਹੈ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ ਮੈਂ ਤੈਨੂੰ ਅੱਜ ਦੱਸਾਂ ਤੋਏਜ਼ ਕਰਕੇ ਮੱਖਣ ਜੀ ਹੁਣ ਮੈਨੂੰ ਕਹਿੰਦੀ ਲੋੜ ਨਹੀਂ ਥੋਨੂਗਾ ਘਰ ਘਰ ਦੀ ਆਵਾਜ਼ ਹੈ ਘਰ ਘਰ ਦੀ ਆਵਾਜ਼ ਹੈ ਤੇਜ਼ ਕਰਕੇ ਆ ਪਾਰਲੀਮੈਂਟ ਦੇ ਇਲੈਕਸ਼ਨ ਆ ਗਿਆ ਸਾਰੇ ਕਹਿੰਦੇ ਐ ਕਿ ਕਾਲੀ ਲੰਗੋ ਦੀ ਹਰਾਉਣਾ ਸਾਰੇ ਕਹਿੰਦੇ ਐ ਅਸੀਂ ਤੇ ਥੋਡੀ ਕਚੈਰੀ ਚ ਐ ਸਾਡੇ ਸਿਰ ਤੇ ਹੱਥ ਰੱਖ ਦਿਓ ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਤਗੜਾ ਹੋ ਜਾਊਗਾ ਤੇ ਤੁਹਾਨੂੰ ਮੈਂ ਇਹਨਾਂ ਕਹਣਾ ਸਰਕਾਰ ਵਾਪਸ ਆ ਜਾਊਗੀ ਪੰਥ ਦੀ ਸਰਕਾਰ ਕਾਲੀ ਦਲ ਦੀ ਪਿੰਡਾਂ ਦੀ ਸਰਕਾਰ ਲਿਆਓ ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਹੋਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਾਨੂੰ ਬੇਨ